ਹਾਂਜੀ, ਕੀ ਹਾਲ ਨੇ ਸਾਰਿਆਂ ਨੂੰ? ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Nonu Chauke, ਸਵਾਗਤ ਹੈ ਆਪਣੇ ਪੇਜ ਤੇ। ਲਓ ਜੀ, ਆਪਾਂ ਇਸ ਸਮੇਂ ਹੈਗੇ ਹਾਂ ਬਦਿਆਲੇ ਪਿੰਡ ਦੇ ਵਿੱਚ। ਅੱਜ ਕਬੂਤਰਬਾਜੀ ਮੁਕਾਬਲੇ ਚੱਲ ਰਹੇ ਨੇ ਜੀ ਪਿੰਡ ਬਦਿਆਲੇ ਦੇ ਵਿੱਚ। ਮੌਸਮ ਜ਼ਰੂਰ ਠੰਡਾ ਹੈਗਾ ਜੀ। ਉਨੱਤੀ ਕਬੂਤਰ ਨੇ ਤੇ ਇੱਧਰ ਭਰਾ ਆਪਣੇ ਪਿੱਥੋਂ ਪਿੰਡ ਵਾਲੇ ਬੈਠੇ ਆ ਜੀ, ਜੋਤ ਪਿੰਡ ਵਾਲੇ ਬੈਠੇ ਆ ਮੁੰਡੇ, ਢਬਾਲੀ ਪਿੰਡ ਤੋਂ ਆਏ ਨੇ, ਚੌਕੇ ਪਿੰਡ ਤੋਂ ਆਏ ਨੇ, ਕੋਟੜੇ ਤੋਂ ਆਏ ਨੇ, ਵੱਖ-ਵੱਖ ਪਿੰਡਾਂ ਵਾਲੇ ਭਰਾ ਆਏ ਹੋਏ ਨੇ ਜੀ, ਕਿਉਂਕਿ ਸ਼ੌਂਕ ਹੁੰਦਾ ਬਾਈ, ਅੱਡੋ ਅੱਡੀ ਸ਼ੌਂਕ ਹੈ ਨਾ, ਤੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਲਓ ਜੀ, ਪਿੰਡ ਬਦਿਆਲੇ ਦੇ ਵਿੱਚ ਕਬੂਤਰਬਾਜੀ ਮੁਕਾਬਲੇ ਚੱਲ ਰਹੇ ਨੇ ਜੋ। ਲਓ ਜੀ, ਉਨੱਤੀ ਕਬੂਤਰ ਨੇ, ਤੁਸੀਂ ਦੇਖ ਸਕਦੇ ਹੋ। ਦੇਖੋ ਵੀਰੇ, ਉਧਰਲੇ ਪਾਸੇ ਭਰਾ ਵੀ ਖੜੇ ਨੇ, ਇੱਧਰ ਵੀ ਬੈਠੇ ਨੇ। ਅੱਜ ਮੌਸਮ ਥੋੜਾ ਠੰਡਾ, ਇਸ ਕਰਕੇ ਬਾਈ। ਉਹ ਦੇਖੋ, ਤੁਸੀਂ ਦੇਖ ਸਕਦੇ ਹੋ, YouTube ਤੇ ਚੈਨਲ ਆ ਵੀਰੇ ਆਪਣਾ ਤੇ Nonu Chauke ਦੇ ਨਾਂ ਤੇ ਬਣਿਆ ਹੋਇਆ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਵੀਰੇ, ਆਪਾਂ ਨਵੀਂ ਨਵੀਂ ਵੀਡੀਓ ਪਾਵਾਂਗੇ ਚੈਨਲ ਤੇ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਬੂਤਰ ਇਸ ਸਮੇਂ ਪਿੰਡ ਬਦਿਆਲੇ ਦੇ ਵਿੱਚ ਕਬੂਤਰਬਾਜੀ ਮੁਕਾਬਲੇ ਜੋ ਚੱਲ ਰਹੇ ਨੇ। ਸ਼ੌਂਕ ਦਾ ਕੋਈ ਮੁੱਲ ਨਹੀਂ। ਉਨੱਤੀ ਕਬੂਤਰ ਹੈ ਦੋਸਤੋ। ਇਧਰਲੇ ਪਾਸੇ ਦੇਖੋ ਜੀ, ਭਰਾ ਖੜੇ ਆ ਇਧਰਲੇ ਪਾਸੇ, ਉਹ ਉੱਪਰ ਬੈਠੇ ਆ ਬਾਈ ਕੁਝ, ਕੁਝ ਇੱਧਰ ਬੈਠੇ ਆ, ਢਵਾਲੀ ਵਾਲੇ ਬੈਠੇ ਨੇ, ਕੋਟੜੇ ਤੋਂ ਆ ਮੁੰਡੇ, ਪਿੱਥੋਂ ਪਿੰਡ ਦੇ ਮੁੰਡੇ ਨੇ, ਜੌਂਦ ਪਿੰਡ ਦੇ ਮੁੰਡੇ ਨੇ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਸਾਰੇ ਜਣੇ ਕਰ ਲਓ ਵੀਰੇ। Nonu Chauke ਦੇ ਨਾਂ ਤੇ ਪੇਜ ਬਣਿਆ ਹੋਇਆ ਆਪਣਾ YouTube ਤੇ। ਲਓ ਜੀ, ਸਾਹਮਣੇ ਆ ਚੁੱਕੇ ਆ ਬਾਈ ਕਬੂਤਰ ਇਸ ਸਮੇਂ, ਦੇਖ ਸਕਦੇ ਹੋ ਤੁਸੀਂ, ਉਨੱਤੀ ਕਬੂਤਰ ਨੇ। ਮੌਸਮ ਦੇ ਹਿਸਾਬ ਤੇ ਤਾਂ ਬਾਈ ਲੱਗ ਰਿਹਾ ਵੀ ਪੰਜ ਛੇ ਵੱਜ ਜਾਣਗੇ ਜਿੱਤ ਹਾਰ ਤੇ। ਜੁੜੇ ਰਹੋ ਆਪਣੇ ਪੇਜ ਦੇ ਨਾਲ, YouTube channel Nonu Chauke ਤੇ ਸਾਰੇ ਜਾਣੇ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ Nonu Chauke, ਰੱਬ ਰਾਖਾ ਜੀ।